ਸਵਾਗਤ ਹੈ ਜੀ। ਕਦੇ ਸੋਚਿਆ ਕਿ ਨਵੀਂ ਭਾਸ਼ਾ ਸਿੱਖਣਾ ਇੱਕ ਅਣਜਾਣ ਸ਼ਹਿਰ ਵਿੱਚ ਬਿਨਾਂ ਨਕਸ਼ੇ ਤੋਂ ਘੁੰਮਣ ਵਰਗਾ ਕਿਉਂ ਹੁੰਦਾ?
ਹਾਂ।
ਤੁਸੀਂ ਸ਼ਬਦਾਂ ਦੀਆਂ ਗਲੀਆਂ 'ਚ ਗੁਆਚ ਜਾਂਦੇ ਹੋ, ਮੁਹਾਵਰਿਆਂ ਦੇ ਚੌਰਾਹਿਆਂ ਤੇ ਮਤਲਬ ਉਲਝ ਜਾਂਦੇ ਹੋ।
ਤੇ ਕਈ ਵਾਰ ਤਾਂ ਐਜੀ ਜਗ੍ਹਾ ਪਹੁੰਚ ਜਾਂਦੇ ਹੋ ਜਿੱਥੇ ਸਿਰਫ ਹਾਸਾ ਹੀ ਬਚਾਉਂਦਾ ਹੈ।
ਬਿਲਕੁਲ, ਬਿਲਕੁਲ ਸਹੀ ਕਿਹਾ। ਇਹ ਸਫ਼ਰ ਸਿਰਫ, ਕੀ ਕਹਿੰਦੇ ਨੇ, ਡਿਕਸ਼ਨਰੀ ਰੱਟਣ ਦਾ ਨਹੀਂ ਹੈਗਾ। ਇਹ ਇੱਕ ਨਵੇਂ ਸੱਭਿਆਚਾਰ ਦੀ ਰੂਹ ਨੂੰ ਸਮਝਣ ਦੀ ਕੋਸ਼ਿਸ਼ ਹੈ। ਤੇ ਇਸ ਕੋਸ਼ਿਸ਼ ਵਿੱਚ ਠੋਕਰਾਂ ਲੱਗਣੀਆਂ, ਜ਼ੁਬਾਨ ਦਾ ਤਿਲਕਣਾ, ਇਹ ਤਾਂ ਹੋਣਾ ਹੀ ਹੈ।
ਲਾਜ਼ਮੀ ਹੈ।
ਅਸਲ ਵਿੱਚ ਤਾਂ ਇਹੀ ਠੋਕਰਾਂ ਸਭ ਤੋਂ ਯਾਦਗਾਰ ਕਹਾਣੀਆਂ ਬਣ ਜਾਂਦੀਆਂ ਨੇ।
ਤੇ ਅੱਜ ਆਪਾਂ ਉਸੇ ਸਫ਼ਰ ਦੀਆਂ ਕਹਾਣੀਆਂ ਦੀ ਡੂੰਘਾਈ ਵਿੱਚ ਉਤਰਾਂਗੇ।
ਆਪਾਂ ਗੱਲ ਕਰਾਂਗੇ ਉਹਨਾਂ ਜ਼ੁਬਾਨੀ ਥਿੜਕਣਾਂ ਦੀ ਤੇ ਸੱਭਿਆਚਾਰਕ ਭੁਲੇਖਿਆਂ ਦੀ, ਜਦੋਂ ਸਾਡੀਆਂ ਮਾਸੂਮ ਜਿਹੀਆਂ ਗਲਤੀਆਂ ਸ਼ਰਮਿੰਦਗੀ ਨਹੀਂ, ਸਗੋਂ ਦੋ ਲੋਕਾਂ 'ਚ ਇੱਕ ਅਨੋਖਾ ਰਿਸ਼ਤਾ ਬਣਾ ਦਿੰਦੀਆਂ ਨੇ।
ਵਾਕਈ।
ਆਪਣਾ ਮਕਸਦ ਇਹੀ ਸਮਝਣਾ ਹੈ ਕਿ ਇਹ ਜਿਹੜੇ ਭਾਸ਼ਾਈ ਹਾਦਸੇ ਨੇ, ਇਹ ਅਸਲ 'ਚ ਮਨੁੱਖੀ ਸਾਂਝ ਦੇ ਖੂਬਸੂਰਤ ਪਲ ਕਿਵੇਂ ਬਣਦੇ ਨੇ।
ਕਿਉਂਕਿ ਭਾਸ਼ਾ ਕੋਈ ਮਤਲਬ ਬੇਜਾਨ ਚੀਜ਼ ਨਹੀਂ ਹੈ, ਇਹ ਇੱਕ ਜੀਵਤ ਚੀਜ਼ ਹੈਗੀ ਹੈ। ਇਹ ਆਪਣੇ ਨਾਲ ਸਦੀਆਂ ਦਾ ਇਤਿਹਾਸ, ਰੀਤੀ ਰਿਵਾਜ, ਸੋਚ ਸਭ ਕੁਝ ਲੈ ਕੇ ਚੱਲਦੀ ਹੈ। ਤਾਂ ਜਦੋਂ ਦੋ ਵੱਖ-ਵੱਖ ਸੱਭਿਆਚਾਰਾਂ ਦੇ ਲੋਕ ਮਿਲਦੇ ਨੇ, ਤਾਂ ਸ਼ਬਦਾਂ ਤੇ ਇਸ਼ਾਰਿਆਂ ਦੇ ਅਰਥਾਂ ਦਾ ਟਕਰਾਉਣਾ ਤਾਂ ਸੁਭਾਵਿਕ ਹੀ ਹੈ।
ਹਾਂ, ਹੋਣਾ ਹੀ ਹੈ।
ਅੱਜ ਦੀ ਆਪਣੀ ਗੱਲਬਾਤ ਸਿਰਫ ਗਲਤੀਆਂ ਗਿਣਾਉਣ ਬਾਰੇ ਨਹੀਂ, ਬਲਕਿ ਇਹ ਖੋਜਣ ਬਾਰੇ ਹੈ ਕਿ ਇਹ ਗਲਤੀਆਂ ਸਾਨੂੰ ਇਨਸਾਨੀ ਸੁਭਾਅ ਬਾਰੇ, ਸਿੱਖਣ ਦੀ ਹਿੰਮਤ ਬਾਰੇ ਤੇ ਸੱਭਿਆਚਾਰਕ ਫਰਕਾਂ ਦੀ ਖੂਬਸੂਰਤੀ ਬਾਰੇ ਕੀ ਸਿਖਾਉਂਦੀਆਂ ਨੇ।
ਬਹੁਤ ਵਧੀਆ। ਤਾਂ ਫਿਰ ਚਲੋ ਇਸ ਗੱਲਬਾਤ ਦਾ ਪਹਿਲਾ ਪੰਨਾ ਖੋਲ੍ਹਦੇ ਹਾਂ।
ਹਾਂਜੀ।
ਸਭ ਤੋਂ ਪਹਿਲਾਂ ਤੇ ਸਭ ਤੋਂ ਆਮ ਉਲਝਣ ਪੈਦਾ ਹੁੰਦੀ ਹੈ ਮੁਹਾਵਰਿਆਂ ਨਾਲ।
ਓਹੋ।
ਜਿਵੇਂ ਅੰਗਰੇਜ਼ੀ ਵਿੱਚ ਕਿਸੇ ਨੂੰ ਸ਼ੁਭਕਾਮਨਾਵਾਂ ਦੇਣ ਲਈ ਕਹਿੰਦੇ ਨੇ "ਬ੍ਰੇਕ ਅ ਲੈਗ"। ਹੁਣ ਜੇ ਕੋਈ ਪੰਜਾਬੀ ਹੈ ਪਹਿਲੀ ਵਾਰ ਸੁਣੇ,
ਉਹ ਤਾਂ ਸੱਚਮੁੱਚ ਘਬਰਾ ਜਾਊਗਾ।
ਬਿਲਕੁਲ। ਪਰ ਇੱਥੇ ਇੱਕ ਦਿਲਚਸਪ ਸਵਾਲ ਉੱਠਦਾ, ਆਖਿਰ ਇਹ ਅਜੀਬ ਜਿਹਾ ਮੁਹਾਵਰਾ ਬਣਿਆ ਕਿਵੇਂ? ਮਤਲਬ ਕਿਸੇ ਦੀ ਲੱਤ ਤੋੜਨ ਦੀ ਗੱਲ ਸ਼ੁਭਕਾਮਨਾ ਕਿਵੇਂ ਹੋ ਸਕਦੀ ਹੈ? ਕੋਈ ਕਹਾਣੀ ਤਾਂ ਹੋਊਗੀ ਇਸ ਪਿੱਛੇ?
ਬਹੁਤ ਵਧੀਆ ਨੁਕਤਾ ਚੁੱਕਿਆ ਤੁਸੀਂ। ਇਹਦੇ ਪਿੱਛੇ ਨਾ ਥੀਏਟਰ ਦੀ ਦੁਨੀਆ ਦਾ ਇੱਕ ਪੁਰਾਣਾ ਵਹਿਮ ਹੈਗਾ। ਹਾਂ, ਮੰਨਿਆ ਜਾਂਦਾ ਸੀ ਕਿ ਸਟੇਜ ਤੇ ਜਾਣ ਤੋਂ ਪਹਿਲਾਂ ਜੇ ਕਿਸੇ ਕਲਾਕਾਰ ਨੂੰ ਸਿੱਧਾ ਗੁੱਡ ਲੱਕ ਕਹਿ ਦਿਓ, ਤਾਂ ਉਹਦੇ ਨਾਲ ਕੁਝ ਮਾੜਾ ਹੋ ਸਕਦਾ। ਤਾਂ ਬੁਰੀ ਨਜ਼ਰ ਤੋਂ ਬਚਣ ਲਈ ਲੋਕ ਉਲਟਾ ਕਹਿੰਦੇ ਸੀ ਬ੍ਰੇਕ ਅ ਲੈਗ, ਇਸ ਉਮੀਦ 'ਚ ਕਿ ਇਹਦਾ ਅਸਰ ਵੀ ਉਲਟਾ ਹੀ ਹੋਊਗਾ ਤੇ ਪਰਫਾਰਮੈਂਸ ਵਧੀਆ ਰਹੂਗੀ।
ਵਾਹ, ਇਹ ਤਾਂ ਬੜੀ ਦਿਲਚਸਪ ਗੱਲ ਹੈ।
ਇਹ ਸਮਝਣ ਨਾਲ ਸਾਨੂੰ ਸਿਰਫ ਸ਼ਬਦ ਦਾ ਅਰਥ ਨਹੀਂ ਪਤਾ ਲੱਗਦਾ, ਸਗੋਂ ਉਸ ਸੱਭਿਆਚਾਰ ਦੇ ਵਿਸ਼ਵਾਸਾਂ ਦੀ ਇੱਕ ਝਲਕ ਵੀ ਮਿਲਦੀ ਹੈ।
ਇਸੇ ਤਰ੍ਹਾਂ ਇੱਕ ਹੋਰ ਮੁਹਾਵਰਾ ਹੈਗਾ, Spill the beans.
ਹਾਂ, ਭੇਤ ਖੋਲਣਾ।
ਹਾਂ, ਪਰ ਸੁਣਨ ਨੂੰ ਤਾਂ ਇੰਜ ਲੱਗਦਾ ਜਿਵੇਂ ਕਿਸੇ ਨੇ ਰਸੋਈ 'ਚ ਫੜੀਆਂ ਹੀ ਖਿਲਾਰ ਦਿੱਤੀਆਂ ਹੋਣ।
ਤੇ ਇਹਦੇ ਪਿੱਛੇ ਵੀ ਇੱਕ ਕਹਾਣੀ ਹੈ।
ਅੱਛਾ।
ਕਹਿੰਦੇ ਨੇ ਕਿ ਪੁਰਾਣੇ ਜ਼ਮਾਨੇ ਵਿੱਚ ਗੁਪਤ ਸਭਾਵਾਂ 'ਚ ਵੋਟ ਪਾਉਣ ਲਈ ਚਿੱਟੀਆਂ ਤੇ ਕਾਲੀਆਂ ਫਲੀਆਂ, ਮਤਲਬ ਬੀਨਸ, ਵਰਤੇ ਜਾਂਦੇ ਸੀ।
ਠੀਕ ਹੈ।
ਜੇ ਕੋਈ ਗਲਤੀ ਨਾਲ ਵੋਟਾਂ ਵਾਲਾ ਡੱਬਾ ਉਲਟਾ ਦੇਵੇ ਤਾਂ ਸਾਰਾ ਭੇਦ ਖੁੱਲ ਜਾਂਦਾ ਸੀ।
ਕਿ ਕਿਸ ਨੇ ਕਿਹਨੂੰ ਵੋਟ ਪਾਈ।
ਬਿਲਕੁਲ, ਉੱਥੋਂ ਇਹ ਮੁਹਾਵਰਾ ਬਣਿਆ। ਇਹ ਉਦਾਹਰਨਾਂ ਦੱਸਦੀਆਂ ਨੇ ਕਿ ਮੁਹਾਵਰੇ ਸਿਰਫ ਸ਼ਬਦ ਨਹੀਂ, ਸਗੋਂ ਸੱਭਿਆਚਾਰਕ ਕਹਾਣੀਆਂ ਦੇ ਕੈਪਸੂਲ ਨੇ।
ਮੁਹਾਵਰਿਆਂ ਤੋਂ ਇਲਾਵਾ ਇੱਕ ਹੋਰ ਚੀਜ਼ ਹੈ ਜਿਹੜੀ ਬਹੁਤ ਵੱਡੀ ਗੜਬੜ ਕਰ ਸਕਦੀ ਹੈ, ਉਹ ਹੈ ਉਚਾਰਨ।
ਓਹੋ, ਇਹ ਤਾਂ ਬਹੁਤ ਹੀ ਸੰਵੇਦਨਸ਼ੀਲ ਮਾਮਲਾ ਹੈਗਾ।
ਖਾਸ ਕਰਕੇ ਕੁਝ ਆਵਾਜ਼ਾਂ ਜੋ ਆਪਣੀ ਪੰਜਾਬੀ ਭਾਸ਼ਾ ਵਿੱਚ ਉਸ ਤਰ੍ਹਾਂ ਨਹੀਂ ਵਰਤੀਆਂ ਜਾਂਦੀਆਂ।
ਜਿਵੇਂ ਸ ਤੇ ਸ਼ ਦਾ ਫਰਕ। ਸਾਡੇ ਲਈ ਸ਼ੀਟ ਮਤਲਬ ਚਾਦਰ ਤੇ ਸ਼ਿਟ ਮਤਲਬ ਗੰਦਗੀ ਦੀ ਆਵਾਜ਼ 'ਚ ਬਹੁਤ ਥੋੜਾ ਫਰਕ ਹੈ।
ਹਾਂ, ਬਹੁਤ ਮਾਮੂਲੀ।
ਪਰ ਅੰਗਰੇਜ਼ੀ ਵਿੱਚ ਇਹਦੇ ਅਰਥਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਮੈਂ ਆਪਣੀ ਇੱਕ ਸਹੇਲੀ ਦਾ ਕਿੱਸਾ ਸੁਣਿਆ ਸੀ, ਉਹ ਨਵੀਂ-ਨਵੀਂ ਅਮਰੀਕਾ ਗਈ ਸੀ।
ਹਾਂਜੀ।
ਇੱਕ ਸਟੋਰ ਵਿੱਚ ਬੈੱਡਸ਼ੀਟ ਖਰੀਦਣ ਗਈ। ਉਸਨੇ ਸੇਲਜ਼ਮੈਨ ਨੂੰ ਬੜੇ ਕੌਨਫੀਡੈਂਸ ਨਾਲ ਪੁੱਛਿਆ, "Can you show me some good quality shits?"
<laughs> ਓ ਨਹੀਂ।
ਸੇਲਜ਼ਮੈਨ ਇੱਕ ਮਿੰਟ ਲਈ ਤਾਂ ਹੈਰਾਨ ਹੋ ਕੇ ਉਹਦੇ ਵੱਲ ਦੇਖਦਾ ਰਿਹਾ, ਫਿਰ ਹੌਲੀ ਜਿਹੀ ਮੁਸਕਰਾ ਕੇ ਬੋਲਿਆ, "I think you mean sheets, ma'am."
ਆਏ ਰੱਬਾ।
ਉਸ ਦਿਨ ਮੇਰੀ ਸਹੇਲੀ ਨੂੰ ਜੋ ਸ਼ਰਮਿੰਦਗੀ ਹੋਈ, ਕਹਿੰਦੀ ਮੈਂ ਸਾਰੀ ਰਾਤ ਸ਼ੀਸ਼ੇ ਅੱਗੇ ਸ਼ ਸ਼ ਸ਼ੀਟ ਬੋਲਣ ਦੀ ਪ੍ਰੈਕਟਿਸ ਕੀਤੀ।
ਇਹ ਛੋਟੀਆਂ-ਛੋਟੀਆਂ ਗਲਤੀਆਂ ਹੀ ਸਭ ਤੋਂ ਵੱਡੇ ਸਬਕ ਸਿਖਾਉਂਦੀਆਂ ਨੇ।
ਬਿਲਕੁਲ।
ਤੇ ਜੇ ਸਥਿਰ ਸ਼ਬਦਾਂ ਨੂੰ ਸਿੱਖਣਾ ਇੰਨਾ ਔਖਾ ਹੈ, ਤਾਂ ਉਦੋਂ ਕੀ ਹੁੰਦਾ ਜਦੋਂ ਸ਼ਬਦਾਂ ਦੇ ਅਰਥ ਹੀ ਹਰ ਪੀੜ੍ਹੀ ਨਾਲ ਬਦਲ ਜਾਂਦੇ ਨੇ? ਮੇਰਾ ਇਸ਼ਾਰਾ ਹੈ ਨਵੀਂ ਪੀੜ੍ਹੀ ਦੀ ਸਲੈਂਗ ਵੱਲ। ਜਿਵੇਂ ਅੱਜਕੱਲ੍ਹ ਦੇ ਬੱਚੇ ਕਹਿੰਦੇ ਨੇ ਨੋ ਕੈਪ।
ਹਾਂ, ਜਿਸ ਦਾ ਮਤਲਬ ਹੈ ਮੈਂ ਝੂਠ ਨਹੀਂ ਬੋਲ ਰਹੀ ਜਾਂ ਸੱਚੀ ਗੱਲ।
ਹਾਂ, ਪਰ ਜੇ ਕੋਈ ਬਜ਼ੁਰਗ ਇਹ ਸੁਣੇ ਤਾਂ ਉਹ ਸ਼ਾਇਦ ਆਪਣੀ ਟੋਪੀ ਯਾਨੀ ਕੈਪ ਲੱਭਣ ਲੱਗ ਪਊਗਾ।
ਸਹੀ ਗੱਲ ਹੈ।
ਇਸੇ ਤਰ੍ਹਾਂ ਇੱਕ ਹੋਰ ਸ਼ਬਦ ਹੈ ਟੀ। ਜੇ ਕੋਈ ਕਹੇ "Let's spill the tea" ਕਰਨਾ।
ਹਾਂ, ਪਰ ਕੀ ਇਹ ਸਲੈਂਗ ਸਿਰਫ ਮਜ਼ਾਕੀਆ ਉਲਝਣਾਂ ਹੀ ਪੈਦਾ ਕਰਦੀ ਹੈ ਜਾਂ ਇਹਦਾ ਕੋਈ ਮਤਲਬ ਡੂੰਘਾ ਸਮਾਜਿਕ ਪਹਿਲੂ ਵੀ ਹੈਗਾ?
ਇਹ ਬਹੁਤ ਮਹੱਤਵਪੂਰਨ ਸਵਾਲ ਹੈ।
ਸਲੈਂਗ ਅਸਲ ਵਿੱਚ ਇੱਕ ਭਾਈਚਾਰੇ ਦੀ, ਕੀ ਕਹਿੰਦੇ ਨੇ, ਆਪਣੀ ਗੁਪਤ ਭਾਸ਼ਾ ਵਰਗੀ ਹੁੰਦੀ ਹੈ।
ਇੱਕ ਕੋਡ ਵਰਗੀ।
ਹਾਂ, ਇਹ ਆਪਣੇ ਤੇ ਬਾਹਰਲੇ ਲੋਕਾਂ 'ਚ ਇੱਕ ਲਕੀਰ ਖਿੱਚਦੀ ਹੈ। ਜਦੋਂ ਤੁਸੀਂ ਉਹਨੂੰ ਸਮਝਦੇ ਹੋ, ਤੁਸੀਂ ਉਸ ਗਰੁੱਪ ਦਾ ਹਿੱਸਾ ਮਹਿਸੂਸ ਕਰਦੇ ਹੋ।
ਜਦੋਂ ਨਹੀਂ ਸਮਝਦੇ,
ਤਾਂ ਤੁਸੀਂ ਆਪਣੇ ਆਪ ਨੂੰ ਬਾਹਰ ਮਹਿਸੂਸ ਕਰਦੇ ਹੋ। ਇਸ ਲਈ ਇੱਕ ਨਵੀਂ ਭਾਸ਼ਾ ਸਿੱਖਣ ਵਾਲੇ ਲਈ ਸਲੈਂਗ ਸਿੱਖਣਾ ਸਿਰਫ ਸ਼ਬਦ ਸਿੱਖਣਾ ਨਹੀਂ, ਸਗੋਂ ਉਸ ਸਮਾਜ ਦੀਆਂ ਛੋਟੀਆਂ-ਛੋਟੀਆਂ ਵੰਡੀਆਂ ਨੂੰ ਸਮਝਣ ਦੀ ਕੋਸ਼ਿਸ਼ ਵੀ ਹੈ।
ਇਹ ਤਾਂ ਬਹੁਤ ਹੀ ਗਹਿਰੀ ਗੱਲ ਹੈ। ਚਲੋ, ਹੁਣ ਜ਼ਬਾਨੀ ਗੱਲਾਂ ਤੋਂ ਥੋੜਾ ਅੱਗੇ ਵਧਦੇ ਹਾਂ।
ਠੀਕ ਹੈ।
ਕਈ ਵਾਰ ਸਾਡੇ ਸ਼ਬਦ ਬਿਲਕੁਲ ਸਹੀ ਹੁੰਦੇ ਨੇ, ਪਰ ਸਾਡੇ ਇਸ਼ਾਰੇ ਸਾਰਾ ਮਾਮਲਾ ਖਰਾਬ ਕਰ ਦਿੰਦੇ ਨੇ।
ਹਾਂ, ਕਿਉਂਕਿ ਗੱਲਬਾਤ ਸਿਰਫ ਬੋਲਣ ਦਾ ਨਾਮ ਤਾਂ ਨਹੀਂ, ਸਾਡਾ ਸਰੀਰ ਵੀ ਗੱਲਾਂ ਕਰਦਾ ਹੈ। ਜਿਵੇਂ ਭਾਰਤ 'ਚ ਅੰਗੂਠਾ ਦਿਖਾਉਣਾ ਕਈ ਵਾਰ ਚਿੜਾਉਣ ਜਾਂ ਠੇਂਗਾ ਦਿਖਾਉਣ ਵਰਗਾ ਹੁੰਦਾ ਹੈ।
ਹਾਂ, ਮੰਨਿਆ ਜਾਂਦਾ ਹੈ।
ਪਰ ਪੱਛਮੀ ਦੇਸ਼ਾਂ 'ਚ ਥੰਬਸ ਅਪ ਦਾ ਮਤਲਬ ਹੈ ਸ਼ਾਬਾਸ਼, ਬਹੁਤ ਵਧੀਆ।
ਸੋਚੋ, ਕਿਸੇ ਨੇ ਤੁਹਾਡੇ ਕੰਮ ਦੀ ਤਾਰੀਫ਼ ਕਰਨ ਲਈ ਅੰਗੂਠਾ ਦਿਖਾਇਆ ਤੇ ਤੁਸੀਂ ਉਹਦੇ ਨਾਲ ਨਾਰਾਜ਼ ਹੋ ਗਏ।
ਪਰ ਕੀ ਗਲੋਬਲਾਈਜੇਸ਼ਨ ਨਾਲ ਇਹ ਚੀਜ਼ਾਂ ਹੁਣ ਬਦਲ ਨਹੀਂ ਰਹੀਆਂ?
ਅੱਛਾ।
ਮਤਲਬ ਹੁਣ ਫਿਲਮਾਂ ਤੇ ਸੋਸ਼ਲ ਮੀਡੀਆ ਕਰਕੇ ਥੰਬਸ ਅਪ ਦਾ ਮਤਲਬ ਤਾਂ ਲਗਭਗ ਸਾਰੀ ਦੁਨੀਆ 'ਚ ਇੱਕੋ ਜਿਹਾ ਹੋ ਗਿਆ।
ਕੁਝ ਹੱਦ ਤੱਕ ਤੁਹਾਡੀ ਗੱਲ ਸਹੀ ਹੈ। ਕੁਝ ਇਸ਼ਾਰੇ ਜਿਵੇਂ ਥੰਬਸ ਅਪ ਜਾਂ ਓਕੇ ਦਾ ਨਿਸ਼ਾਨ ਹੁਣ ਅੰਤਰਰਾਸ਼ਟਰੀ ਬਣ ਗਏ ਨੇ, ਪਰ ਬਹੁਤ ਸਾਰੇ ਇਸ਼ਾਰੇ ਅਜੇ ਵੀ ਬਹੁਤ ਲੋਕਲ ਤੇ ਸੱਭਿਆਚਾਰਕ ਨੇ, ਜਿਵੇਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਾ।
ਪਰ
ਸਾਡੇ ਸੱਭਿਆਚਾਰ ਵਿੱਚ ਵੱਡਿਆਂ ਨਾਲ ਅੱਖਾਂ ਮਿਲਾਉਣਾ ਬਦਤਮੀਜ਼ੀ ਮੰਨਿਆ ਜਾਂਦਾ ਹੈ, ਜਦਕਿ ਪੱਛਮੀ ਦੇਸ਼ਾਂ 'ਚ ਇਹ ਆਤਮ ਵਿਸ਼ਵਾਸ ਤੇ ਇਮਾਨਦਾਰੀ ਦੀ ਨਿਸ਼ਾਨੀ ਹੈ।
ਸਹੀ ਗੱਲ ਹੈ।
ਜੇ ਤੁਸੀਂ ਗੱਲ ਕਰਦੇ ਹੋਏ ਅੱਖਾਂ ਝੁਕਾਉਂਦੇ ਹੋ, ਤਾਂ ਉਹ ਸੋਚ ਸਕਦੇ ਨੇ ਕਿ ਤੁਸੀਂ ਜਾਂ ਤਾਂ ਝੂਠ ਬੋਲ ਰਹੇ ਹੋ ਜਾਂ ਤੁਹਾਡੇ 'ਚ ਕੌਨਫੀਡੈਂਸ ਦੀ ਕਮੀ ਹੈ।
ਇਹ ਉਹ ਸੂਖਮ ਫਰਕ ਨੇ ਜਿਹੜੇ ਇੰਟਰਨੈਟ ਵੀ ਜਲਦੀ ਨਹੀਂ ਮਿਟਾ ਸਕਦਾ।
ਬਿਲਕੁਲ।
ਇਹਦੇ ਨਾਲ ਮੈਨੂੰ ਸਮਾਜਿਕ ਸਲੀਕੇ ਦੀ ਇੱਕ ਹੋਰ ਗੱਲ ਯਾਦ ਆਈ, ਵਿਅੰਗ ਯਾਨੀ ਸਾਰਕਾਜ਼ਮ। ਇਹ ਸਮਝਣਾ ਤਾਂ ਸ਼ਾਇਦ ਸਭ ਤੋਂ ਔਖਾ ਕੰਮ ਹੈ। ਮੇਰੇ ਨਾਲ ਇੱਕ ਵਾਰ ਕੰਮ ਤੇ ਹੋਇਆ ਸੀ। ਮੈਂ ਮੀਟਿੰਗ 'ਚ 5 ਮਿੰਟ ਲੇਟ ਪਹੁੰਚਿਆ ਤੇ ਮੇਰੇ ਬੌਸ, ਜਿਹੜੇ ਅਮਰੀਕਨ ਸੀ, ਨੇ ਮੁਸਕਰਾ ਕੇ ਕਿਹਾ, "Wow, great to see you, you decided to join us." ਮੈਂ ਇਹਨੂੰ ਤਾਰੀਫ ਸਮਝ ਕੇ ਧੰਨਵਾਦ ਕਰ ਦਿੱਤਾ।
ਹਾਏ।
ਬਾਅਦ ਵਿੱਚ ਇੱਕ ਸਾਥੀ ਨੇ ਦੱਸਿਆ ਕਿ ਉਹ ਮੇਰੇ ਤੇ ਵਿਅੰਗ ਕਰ ਰਹੇ ਸੀ।
ਇਹ ਬਹੁਤ ਆਮ ਗਲਤੀ ਹੈ। ਵਿਅੰਗ ਦੀ ਖਾਸੀਅਤ ਹੀ ਇਹ ਹੈ ਕਿ ਇਹਦੇ 'ਚ ਸ਼ਬਦ ਕੁਝ ਹੋਰ ਕਹਿੰਦੇ ਨੇ ਤੇ ਭਾਵਨਾ ਬਿਲਕੁਲ ਉਲਟ ਹੁੰਦੀ ਹੈ। ਇਹਨੂੰ ਸਮਝਣ ਲਈ ਸਿਰਫ ਭਾਸ਼ਾ ਦੀ ਨਹੀਂ, ਸਗੋਂ ਬੋਲਣ ਵਾਲੇ ਦੇ ਲਹਿਜ਼ੇ ਦੀ, ਉਹਦੇ ਚਿਹਰੇ ਦੇ ਹਾਵ-ਭਾਵ ਤੇ ਮੌਕੇ ਦੇ, ਕੀ ਕਹਿੰਦੇ ਨੇ, ਕੰਟੈਕਸਟ ਦੀ ਡੂੰਘੀ ਸਮਝ ਚਾਹੀਦੀ ਹੈ।
ਪਰ ਕੀ ਵਿਅੰਗ ਹਰ ਸੱਭਿਆਚਾਰ 'ਚ ਇੱਕੋ ਜਿਹਾ ਹੁੰਦਾ ਹੈ?
ਨਹੀਂ।
ਮਤਲਬ ਕੀ ਕੁਝ ਸੱਭਿਆਚਾਰ ਜ਼ਿਆਦਾ ਸਿੱਧੇ ਸਾਦੇ ਹੁੰਦੇ ਨੇ ਜਿੱਥੇ ਵਿਅੰਗ ਨੂੰ ਸਿੱਧਾ ਝੂਠ ਜਾਂ ਬੇਇੱਜ਼ਤੀ ਸਮਝਿਆ ਜਾਂਦਾ ਹੈ?
ਬਿਲਕੁਲ। ਕਈ ਏਸ਼ੀਆਈ ਸੱਭਿਆਚਾਰਾਂ 'ਚ ਜਿੱਥੇ ਸਿੱਧੇ ਟਕਰਾਊ ਤੋਂ ਬਚਿਆ ਜਾਂਦਾ, ਉੱਥੇ ਗੱਲਬਾਤ ਬਹੁਤ ਸਪਸ਼ਟ ਤੇ ਸਿੱਧੀ ਹੁੰਦੀ ਹੈ। ਉੱਥੇ ਬ੍ਰਿਟਿਸ਼ ਜਾਂ ਅਮਰੀਕਨ ਸਾਰਕੈਜ਼ਮ ਨੂੰ ਸਮਝਣਾ ਬਹੁਤ ਮੁਸ਼ਕਿਲ ਹੋ ਸਕਦਾ ਤੇ ਇਹਦੇ ਨਾਲ ਵੱਡੀਆਂ ਗਲਤਫਹਿਮੀਆਂ ਹੋ ਸਕਦੀਆਂ ਨੇ। ਇਸੇ ਤਰ੍ਹਾਂ ਬਲੈਕ ਟਾਈ ਇਵੈਂਟ ਦੀ ਉਦਾਹਰਣ ਲੈ ਲਓ। ਜੇ ਸੱਦੇ ਤੇ ਲਿਖਿਆ ਹੈ ਬਲੈਕ ਟਾਈ ਤੇ ਕੋਈ ਇਹਦਾ ਸ਼ਾਬਦਿਕ ਅਰਥ ਕੱਢ ਕੇ ਸਿਰਫ ਕਾਲੀ ਟਾਈ ਪਾ ਕੇ ਜੀਨਸ 'ਚ ਚਲਾ ਜਾਵੇ,
ਤਾਂ ਉਹ ਸਾਰਿਆਂ ਤੋਂ ਵੱਖਰਾ ਦਿਖੇਗਾ।
ਬਿਲਕੁਲ, ਕਿਉਂਕਿ ਇਹ ਇੱਕ ਅਣਲਿਖਿਆ ਨਿਯਮ ਹੈ ਜਿਸ ਦਾ ਮਤਲਬ ਪੂਰਾ ਫਾਰਮਲ ਪਹਿਰਾਵਾ ਹੁੰਦਾ ਹੈ।
ਸਹੀ ਗੱਲ ਹੈ।
ਇਹ ਸਾਰੀਆਂ ਗੱਲਾਂ ਸਾਨੂੰ ਰੋਜ਼ ਦੀਆਂ ਦਿੱਕਤਾਂ ਵੱਲ ਲੈ ਕੇ ਆਉਂਦੀਆਂ ਨੇ, ਜਿਵੇਂ ਬਾਜ਼ਾਰ, ਦਫ਼ਤਰ ਤੇ ਘਰ। ਇੱਕ ਬੜਾ ਮਜ਼ੇਦਾਰ ਕਿੱਸਾ ਹੈ ਇੱਕ ਰੈਸਟੋਰੈਂਟ ਦਾ, ਜਦੋਂ ਕੋਈ ਮੀਡੀਅਮ ਸਾਈਜ਼ ਦਾ ਪੀਜ਼ਾ ਆਰਡਰ ਕਰਦਾ ਹੈ, ਇਹ ਸੋਚ ਕੇ ਕਿ ਇਹ ਇੱਕ ਬੰਦੇ ਲਈ ਹੋਊਗਾ। ਪਰ ਸਾਹਮਣੇ ਇੰਨਾ ਵੱਡਾ ਪੀਜ਼ਾ ਆ ਜਾਂਦਾ ਕਿ ਦੋਸਤਾਂ ਨੂੰ ਫੋਨ ਕਰਕੇ ਬੁਲਾਉਣਾ ਪੈ ਜਾਵੇ। ਕਿਉਂਕਿ ਇੱਕ ਦੇਸ਼ 'ਚ ਮੱਧਮ ਦਾ ਜੋ ਪੈਮਾਨਾ ਹੈ, ਉਹ ਦੂਜੇ ਦੇਸ਼ 'ਚ ਵੱਡਾ ਜਾਂ ਛੋਟਾ ਹੋ ਸਕਦਾ ਹੈ। ਪਰ ਜਿੱਥੇ ਪੀਜ਼ਾ ਦੀ ਗਲਤੀ ਸਿਰਫ ਇੱਕ ਹਾਸੇ ਵਾਲੀ ਕਹਾਣੀ ਬਣ ਕੇ ਰਹਿ ਜਾਂਦੀ ਹੈ, ਉੱਥੇ ਕੁਝ ਗਲਤੀਆਂ ਦੇ ਸਿੱਟੇ ਬਹੁਤ ਗੰਭੀਰ ਨਿਕਲਦੇ ਨੇ।
ਤੁਹਾਡਾ ਇਸ਼ਾਰਾ ਬੈਂਕਾਂ ਜਾਂ ਸਰਕਾਰੀ ਦਫ਼ਤਰਾਂ ਵੱਲ ਹੈ?
ਹਾਂ।
ਜਿੱਥੇ ਐਸਕਰੋ, ਮੌਰਗੇਜ, ਲਾਇਬਿਲਿਟੀ ਵਰਗੇ ਸ਼ਬਦਾਂ ਦਾ ਮਤਲਬ ਇੱਕ ਜੰਗਲ ਹੁੰਦਾ ਹੈ।
ਤੇ ਉੱਥੇ ਮਾਮਲਾ ਬਹੁਤ ਗੰਭੀਰ ਹੋ ਜਾਂਦਾ। ਇਹ ਸਿਰਫ ਇੱਕ ਸ਼ਬਦ ਦੀ ਗਲਤੀ ਨਹੀਂ ਰਹਿ ਜਾਂਦੀ। ਸੋਚੋ, ਜੇ ਕੋਈ ਕਾਨੂੰਨੀ ਦਸਤਾਵੇਜ਼ 'ਚ ਲਾਇਬਿਲਿਟੀ ਯਾਨੀ ਦੇਣਦਾਰੀ ਨੂੰ ਐਸੈਟ ਯਾਨੀ ਸੰਪਤੀ ਸਮਝ ਲਵੇ ਤੇ ਇੱਕ ਕਾਰੋਬਾਰ ਖਰੀਦ ਲਵੇ, ਇੱਕ ਦਸਤਖਤ ਨਾਲ ਉਹ ਲੱਖਾਂ ਦੇ ਕਰਜ਼ੇ ਹੇਠ ਆ ਸਕਦਾ। ਇੱਥੇ ਭਾਸ਼ਾ ਦੀ ਅਣਦੇਖੀ ਸਿਰਫ ਸ਼ਰਮਿੰਦਗੀ ਨਹੀਂ, ਸਗੋਂ ਵਿੱਤੀ ਤਬਾਹੀ ਦਾ ਕਾਰਨ ਬਣ ਸਕਦੀ ਹੈ।
ਬਿਲਕੁਲ।
ਇਹ ਸਾਨੂੰ ਸਿਖਾਉਂਦਾ ਹੈ ਕਿ ਜਦੋਂ ਮਾਮਲਾ ਕਾਨੂੰਨੀ ਜਾਂ ਵਿੱਤੀ ਹੋਵੇ ਤਾਂ ਮੈਨੂੰ ਲੱਗਦਾ ਕਹਿਣ ਦੀ ਬਜਾਏ ਕਿਰਪਾ ਕਰਕੇ ਮੈਨੂੰ ਸਮਝਾਓ ਕਹਿਣ ਦੀ ਹਿੰਮਤ ਬਹੁਤ ਜ਼ਰੂਰੀ ਹੈ।
ਬਿਲਕੁਲ ਸਹੀ। ਦਫ਼ਤਰਾਂ ਤੋਂ ਬਾਹਰ ਨਿਕਲ ਕੇ ਜੇ ਘਰ ਦੇ ਮਾਹੌਲ ਦੀ ਗੱਲ ਕਰੀਏ, ਉੱਥੇ ਵੀ ਕਈ ਮਜ਼ੇਦਾਰ ਸਥਿਤੀਆਂ ਬਣਦੀਆਂ ਨੇ।
ਜਿਵੇਂ?
ਜਿਵੇਂ ਜਦੋਂ ਸਾਨੂੰ ਕਿਸੇ ਔਜ਼ਾਰ ਦਾ ਅੰਗਰੇਜ਼ੀ ਨਾਮ ਨਹੀਂ ਪਤਾ ਹੁੰਦਾ, ਤਾਂ ਪੰਜਾਬੀ ਜੁਗਾੜ ਕਿਵੇਂ ਕੰਮ ਕਰਦਾ ਹੈ? ਮੰਨ ਲਓ ਪੇਚਕਸ ਯਾਨੀ ਸਕਰੂ ਡਰਾਈਵਰ ਚਾਹੀਦਾ, ਪਰ ਨਾਮ ਯਾਦ ਨਹੀਂ ਆ ਰਿਹਾ।
ਤਾਂ ਆਵਾਜ਼ ਆਉਂਦੀ ਹੈ, ਉਹ ਫੜਾਈਂ ਜਰਾ, ਉਹ ਲਾਲ ਮੁੱਠੇ ਵਾਲਾ।
ਜਿਹਦੇ ਨਾਲ ਪੇਚ ਕੱਸਦੇ ਹਾਂ।
ਹਾਂ, ਉਹੀ।
ਇਹਨੂੰ ਅਸੀਂ ਥਿੰਗਮਾਜਿਕ ਤਕਨੀਕ ਕਹਿ ਸਕਦੇ ਹਾਂ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਹਮੇਸ਼ਾ ਕੰਮ ਕਰਦੀ ਹੈ।
ਬਿਲਕੁਲ। ਇਸੇ ਤਰ੍ਹਾਂ ਪਾਲਣ ਪੋਸ਼ਣ 'ਚ ਵੀ ਪੀੜ੍ਹੀਆਂ ਦਾ ਫਰਕ ਸਾਫ਼ ਦਿਸਦਾ ਹੈ। ਜਦੋਂ ਇੱਕ ਪੰਜਾਬੀ ਮਾਂ ਗੁੱਸੇ 'ਚ ਆਪਣੇ ਬੱਚੇ ਨੂੰ ਕਹਿੰਦੀ ਹੈ, ਪੁੱਤ, ਮੇਰੇ ਸਾਹਮਣੇ ਅੱਖਾਂ ਨਾ ਕੱਢ।
ਹਾਂ, ਤੇ ਬੱਚਾ ਵਿਦੇਸ਼ 'ਚ ਪਲਿਆ ਹੋਵੇ ਤਾਂ ਉਹ ਸ਼ਾਇਦ ਡਰ ਜਾਵੇ। ਉਹ ਇਹਦਾ ਸ਼ਾਬਦਿਕ ਅਰਥ ਲੈ ਕੇ ਸੋਚ ਸਕਦਾ ਹੈ ਕਿ ਅੱਖਾਂ ਬਾਹਰ ਕਿਵੇਂ ਨਿਕਲ ਸਕਦੀਆਂ ਨੇ।
ਇਹ ਸਾਰੀਆਂ ਗੱਲਾਂ ਸਾਨੂੰ ਇਸ ਚਰਚਾ ਦੇ ਸਭ ਤੋਂ ਮਹੱਤਵਪੂਰਨ ਸਿੱਟੇ ਵੱਲ ਲੈ ਕੇ ਆਉਂਦੀਆਂ ਨੇ।
ਹਾਂ, ਤਾਂ ਫਿਰ ਇਸ ਸਭ ਦਾ ਕੀ ਮਤਲਬ ਹੈ? ਇੰਨੀਆਂ ਗਲਤੀਆਂ, ਉਲਝਣਾਂ, ਸ਼ਰਮਿੰਦਗੀਆਂ, ਇਹਦੇ ਪਿੱਛੇ ਦਾ ਅਸਲ ਸੰਦੇਸ਼ ਕੀ ਹੈ? ਕੀ ਇਹ ਸਿਰਫ ਅਸਫਲਤਾਵਾਂ ਨੇ?
ਬਿਲਕੁਲ ਨਹੀਂ। ਇਹ ਗਲਤੀਆਂ ਅਸਫਲਤਾਵਾਂ ਨਹੀਂ, ਸਗੋਂ ਹਿੰਮਤ ਦਾ ਸਬੂਤ ਨੇ।
ਹਿੰਮਤ ਦਾ।
ਹਾਂ, ਇਸ ਗੱਲ ਦਾ ਸਬੂਤ ਕਿ ਕਿਸੇ ਨੇ ਆਪਣੇ ਆਰਾਮ ਦੇ ਦਾਇਰੇ ਤੋਂ ਬਾਹਰ ਨਿਕਲ ਕੇ ਕੁਝ ਨਵਾਂ ਸਿੱਖਣ ਦੀ, ਇੱਕ ਨਵੇਂ ਸੱਭਿਆਚਾਰ ਨਾਲ ਜੁੜਨ ਦੀ ਕੋਸ਼ਿਸ਼ ਕੀਤੀ। ਪਰ ਸਭ ਤੋਂ ਦਿਲਚਸਪ ਗੱਲ ਉਦੋਂ ਹੁੰਦੀ ਹੈ ਜਦੋਂ ਉਹ ਬੰਦਾ ਆਪਣੀ ਹੀ ਗਲਤੀ ਤੇ ਖੁੱਲ੍ਹ ਕੇ ਹੱਸਦਾ ਹੈ।
ਹਾਂ, ਉਸ ਪਲ ਵਿੱਚ ਕੋਈ ਜਾਦੂ ਹੁੰਦਾ ਹੈ।
ਬਹੁਤ ਵੱਡਾ ਜਾਦੂ। ਉਹ ਪਲ ਦੋ ਵੱਖਰੇ ਵੱਖਰੇ ਸੱਭਿਆਚਾਰਾਂ ਦੇ ਲੋਕਾਂ ਵਿਚਕਾਰ ਜੰਮੀ ਹੋਈ ਬਰਫ਼ ਨੂੰ ਪਿਘਲਾ ਦਿੰਦਾ ਹੈ। ਜਦੋਂ ਤੁਸੀਂ ਕਿਸੇ ਸਥਾਨਕ ਬੰਦੇ ਨੂੰ ਆਪਣੀ ਕੋਈ ਅਜਿਹੀ ਹਾਸੋਹੀਣੀ ਗਲਤੀ ਬਾਰੇ ਦੱਸਦੇ ਹੋ, ਤਾਂ ਉਹ ਤੁਹਾਡੇ ਤੇ ਨਹੀਂ ਹੱਸਦਾ।
ਸਗੋਂ ਉਹ ਤੁਹਾਡੇ ਨਾਲ ਹੱਸਦਾ ਹੈ।
ਹਾਂ, ਤੁਹਾਡੇ ਨਾਲ ਹੱਸਦਾ ਹੈ।
ਵਾਹ! ਤੁਹਾਡੇ ਤੇ ਹੱਸਣਾ ਤੇ ਤੁਹਾਡੇ ਨਾਲ ਹੱਸਣਾ, ਇਹਨਾਂ ਦੋਵਾਂ 'ਚ ਬਹੁਤ ਵੱਡਾ ਫਰਕ ਹੈ।
ਬਹੁਤ ਵੱਡਾ।
ਇੱਕ 'ਚ ਮਜ਼ਾਕ ਹੈ, ਦੂਜੇ 'ਚ ਸਾਂਝ।
ਬਿਲਕੁਲ। ਤੇ ਇਹੀ ਉਹ ਪਲ ਨੇ ਜਿੱਥੇ ਅਸਲ ਮਨੁੱਖੀ ਰਿਸ਼ਤਾ ਬਣਦਾ ਹੈ, ਜਿੱਥੇ ਭਾਸ਼ਾ ਦੀਆਂ ਦੀਵਾਰਾਂ ਡਿੱਗ ਜਾਂਦੀਆਂ ਨੇ ਤੇ ਦੋ ਇਨਸਾਨ ਇੱਕ ਸਾਂਝੇ ਨਿਰਛਲ ਹਾਸੇ 'ਚ ਇੱਕ ਦੂਜੇ ਨਾਲ ਜੁੜ ਜਾਂਦੇ ਨੇ।
ਮਤਲਬ ਤੁਹਾਡੀ ਗਲਤੀ, ਤੁਹਾਡੀ ਕਮਜ਼ੋਰੀ ਦੂਜੇ ਬੰਦੇ ਲਈ ਤੁਹਾਡੇ ਨਾਲ ਜੁੜਨ ਦਾ ਇੱਕ ਮੌਕਾ ਬਣ ਜਾਂਦੀ ਹੈ।
ਹਾਂ, ਇਹ ਗਲਤੀਆਂ ਵੰਡਦੀਆਂ ਨਹੀਂ, ਸਗੋਂ ਇੱਕ ਪੁਲ ਦਾ ਕੰਮ ਕਰਦੀਆਂ ਨੇ।
ਤਾਂ ਫਿਰ ਅੱਜ ਦੀ ਇਸ ਗੱਲਬਾਤ ਨੂੰ ਸਮੇਟਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਨਵੀਂ ਭਾਸ਼ਾ ਸਿੱਖਣ ਦਾ ਸਫ਼ਰ ਸਿਰਫ ਦਿਮਾਗ ਦੀ ਕਸਰਤ ਨਹੀਂ,
ਸਗੋਂ ਦਿਲ ਨੂੰ ਖੋਲ੍ਹਣ ਦਾ ਵੀ ਇੱਕ ਮੌਕਾ ਹੈ।
ਹਾਂ, ਤੇ ਇਸ ਸਫ਼ਰ 'ਚ ਸਾਡਾ ਸਭ ਤੋਂ ਵਧੀਆ ਸਾਥੀ ਸ਼ਾਇਦ ਸਾਡਾ ਹਾਸੇ ਦਾ ਹੁਨਰ ਹੀ ਹੈ।
ਜਿਵੇਂ ਕਿਹਾ ਜਾਂਦਾ,
ਗਲਤੀਆਂ ਸਾਨੂੰ ਇਨਸਾਨ ਬਣਾਉਂਦੀਆਂ ਹਨ ਅਤੇ ਹਾਸਾ ਸਾਨੂੰ ਇੱਕ ਦੂਜੇ ਦੇ ਨੇੜੇ ਲਿਆਉਂਦਾ ਹੈ।
ਬਿਲਕੁਲ ਸਹੀ। ਤੇ ਜਾਂਦੇ-ਜਾਂਦੇ ਮੈਂ ਸੁਣਨ ਵਾਲਿਆਂ ਲਈ ਇੱਕ ਵਿਚਾਰ ਛੱਡਣਾ ਚਾਹਾਂਗੀ।
ਹਾਂਜੀ, ਜ਼ਰੂਰ।
ਅੱਜ ਅਸੀਂ ਆਪਣੀਆਂ ਜਾਂ ਦੂਜਿਆਂ ਦੀਆਂ ਗਲਤੀਆਂ ਤੇ ਹੱਸਣ ਦੀ ਗੱਲ ਕੀਤੀ ਹੈ, ਪਰ ਸਵਾਲ ਇਹ ਹੈ ਕਿ ਜਦੋਂ ਅਸੀਂ ਕਿਸੇ ਨੂੰ, ਜਿਹੜਾ ਸਾਡੀ ਭਾਸ਼ਾ ਸਿੱਖ ਰਿਹਾ ਹੈ, ਗਲਤੀ ਕਰਦੇ ਹੋਏ ਦੇਖਦੇ ਹਾਂ, ਤਾਂ ਸਾਡੀ ਆਪਣੀ ਪ੍ਰਤੀਕਿਰਿਆ ਕੀ ਹੁੰਦੀ ਹੈ?
ਸੋਚਣ ਵਾਲੀ ਗੱਲ ਹੈ।
ਕੀ ਅਸੀਂ ਉਹਨੂੰ ਝੱਟ ਠੀਕ ਕਰਨ ਲਈ ਟੋਕਦੇ ਹਾਂ? ਕੀ ਅਸੀਂ ਮਨ ਹੀ ਮਨ 'ਚ ਉਹਦਾ ਮਜ਼ਾਕ ਉਡਾਉਂਦੇ ਹਾਂ? ਜਾਂ ਕੀ ਅਸੀਂ ਸਬਰ ਨਾਲ ਉਹਦੀ ਗੱਲ ਪੂਰੀ ਸੁਣਦੇ ਹਾਂ ਤੇ ਉਹਦੀ ਕੋਸ਼ਿਸ਼ ਦੀ ਸ਼ਲਾਘਾ ਕਰਦੇ ਹਾਂ?
ਵਾਹ!
ਸਾਡੀ ਇਹ ਪ੍ਰਤੀਕਿਰਿਆ ਸਾਡੇ ਆਪਣੇ ਸਬਰ ਬਾਰੇ, ਸਾਡੀ ਹਮਦਰਦੀ ਤੇ ਦੂਜੇ ਸੱਭਿਆਚਾਰਾਂ ਪ੍ਰਤੀ ਸਾਡੇ ਖੁੱਲ੍ਹੇਪਣ ਬਾਰੇ ਬਹੁਤ ਕੁਝ ਦੱਸਦੀ ਹੈ।
ਸੋਚਣ ਲਈ ਇੱਕ ਬਹੁਤ ਹੀ ਡੂੰਘਾ ਨੁਕਤਾ ਹੈ। ਇਸ ਦਿਲਚਸਪ ਗੱਲਬਾਤ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ।
ਅਗਲੀ ਵਾਰ ਇੱਕ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ।